ਤਾਂ ਇਸ ਤੋਂ ਬਾਅਦ ਮਿੰਟੂ ਜੀ ਗੱਲ ਕਰੀਏ ਜੀ ਕਿ ਕਣਕ ਤਾਂ ਚਲੋ ਮੰਡੀਆਂ ਦੇ ਵਿੱਚ ਆਉਂਦੀ ਪਈ ਹੈਗੀ, ਕੰਮਕਾਜ ਚੱਲਦਾ ਪਿਆ ਹੈਗਾ। ਵੈਸੇ ਚੋਣ ਜਾਬਤੇ ਕਰਕੇ ਇੱਕ ਗੱਲ ਠੀਕ ਵੀ ਹੈ ਕਿ ਲੀਡਰ ਇਸ ਵਾਰ ਫੋਟੋਆਂ ਫੋਟੋਆਂ ਖਿਚਾਉਣ ਵਾਲੇ ਕੰਮ ਤੋਂ ਥੋੜ੍ਹਾ ਜਿਹਾ ਪਾਸੇ ਨੇ ਕਿ ਚਲੋ ਵਧੀਆ ਗੱਲ ਆ, ਪਰ ਵਪਾਰੀ ਕਿ ਟੁੱਟ ਕੇ ਪੈ ਗਏ ਮਿੰਟੂ ਜੀ ਕਣਕ ਨੂੰ?
ਦੇਖੋ, ਗੱਲ ਇਹ ਹੈ ਕਿ ਮਾਨ ਸਾਹਿਬ, ਜਿਹੜਾ ਪਿਛਲਾ ਟੀਚਾ ਸੀਗਾ ਨਾ ਤਿੰਨ ਪੁਆਇੰਟ ਇਕਤਾਲੀ ਲੱਖ ਟਨ ਦਾ ਸੀਗਾ ਸ਼ਾਇਦ ਖਰੀਦਾ ਹੋਇਆ ਸੀਗਾ ਦੋ ਪੁਆਇੰਟ ਇਕਾਹਠ ਲੱਖ ਦਾ ਯਾਨੀ ਜਿਹੜੀ ਕਣਕ ਦੀ ਖਰੀਦ ਹੋਈ ਸੀਗੀ ਇੰਡੀਆ ਗਵਰਨਮੈਂਟ ਦੀ ਐਫ ਸੀ ਆਈ ਦੇ ਥਰੂ।
ਜੀ, ਜੀ,
ਹੁਣ ਐਤਕੀ ਤੁਹਾਨੂੰ ਪਤਾ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਵੀ ਮੰਗਿਆ। ਕਣਕ ਦਾ ਕੀ ਹੁੰਦਾ ਕਿ ਕਣਕ ਇੱਕ ਇਹੋ ਜਿਹੀ ਫਸਲ ਆ, ਇਹ ਇਕੱਲੀ ਮਤਲਬ ਕਿ ਖਾਣ ਦੇ ਕੰਮ ਆਪਣੇ ਨਹੀਂ ਆਉਂਦੀ, ਆਟੇ ਦੇ ਨਹੀਂ।
ਜੀ,
ਆਪਾਂ ਦੇਖਦੇ ਆ ਬਿਸਕੁਟ ਵਗੈਰਾ ਜਿਹੜੇ ਬਣਦੇ ਆ ਜਾਂ ਇਸ ਤਰ੍ਹਾਂ ਦੀਆਂ ਹੋਰ ਚੀਜ਼ਾਂ ਬਣਦੀਆਂ ਨੇ, ਬਈ ਇਹ ਇਹ ਸਾਰੀਆਂ ਚ ਕਿਤੇ ਨਾ ਕਿਤੇ ਕਣਕ ਪੈਂਦੀ ਆ ਨਾ ਹੁਣ ਜਿਹੜਾ ਵਪਾਰੀ ਹੁੰਦਾ, ਵਪਾਰੀ ਬਹੁਤ ਸਿਆਣਾ ਹੁੰਦਾ ਉਹਦੀ ਦੂਰ ਅੰਦੇਸ਼ਤਾ ਬੜੀ ਹੁੰਦੀ ਆ।
ਜੀ। ਜੀ,
ਉਹਨੂੰ ਪਤਾ ਕਿ ਕੌਮਾਂਤਰੀ ਮਾਰਕੀਟ 'ਚ ਵੀ ਤੇਜ਼ੀ ਆ। ਉਧਰੋਂ ਇੰਡੀਆ ਗਵਰਨਮੈਂਟ ਨੇ ਦੋ ਹਜ਼ਾਰ ਸੱਤ ਤੋਂ ਬਾਅਦ ਪਹਿਲੀ ਮਰਤਬਾ ਇਹ ਐਡਵਾਈਜ਼ਰੀ ਜਾਰੀ ਕੀਤੀ ਕਿ ਅਪ੍ਰੈਲ ਦੇ ਮਹੀਨੇ ਜਿਹੜਾ ਵਪਾਰੀ ਆ ਉਹ ਮੰਡੀਆਂ ਤੋਂ ਦੂਰ ਰਵੇ। ਸਲਾਹ ਦਿੱਤੀ ਸੀ, ਕੋਈ ਉਹਨਾਂ ਨੇ ਇਹ ਨਹੀਂ ਹੈ ਕਿ ਕੋਈ ਕਾਨੂੰਨ ਲਾਗੂ ਕਰ ਦਿੱਤਾ ਕਿ ਸਜ਼ਾ ਦੇਵਾਂਗੇ।
ਜੀ
ਮਤਲਬ ਇਹ ਕਿਹਾ ਸੀਗਾ ਕਿ ਸਾਨੂੰ ਆਪਣਾ ਸਾਡਾ ਟੀਚਾ ਜਿਹੜਾ ਉਹ ਪੂਰਾ ਕਰਨ ਦਿਓ, ਕਿਉਂਕਿ ਮੈਂ ਜਿਵੇਂ ਕਿਹਾ ਕਿ ਕੌਮਾਂਤਰੀ ਮਾਰਕੀਟ 'ਚ ਤੇਜ਼ੀ ਹੈ, ਮੰਗ ਹੈ, ਡਿਮਾਂਡ ਹੈ, ਘਰੇਲੂ ਜੋ ਖਪਤ ਹੈ, ਦੂਸਰੇ ਅਦਰ ਪ੍ਰੋਡਕਟ ਹੈ ਜਿਹੜੇ ਉਹਦੇ 'ਚ ਜੋ ਕਣਕ ਪੈਂਦੀ ਹੈ ਉਹਦੇ ਵਾਸਤੇ ਚਾਹੀਦੀ ਹੈ। ਫਿਰ ਇਸ ਤੋਂ ਇਲਾਵਾ ਜੋ ਭੰਡਾਰਨ ਹੋਣਾ ਚਾਹੀਦਾ ਕਿਸੇ ਵੀ ਮੁਲਕ ਦੇ ਕੋਲ, ਉਹ ਬੜੀ ਇੱਕ ਤਰ੍ਹਾਂ ਨਾਲ ਕਹਿ ਲਓ ਨਾ ਕਿ ਤਾਕਤ ਹੁੰਦਾ ਹੈ ਕਿ ਸਟੋਰੇਜ ਕਿੰਨੀ ਹੈ ਤੁਹਾਡੇ ਕੋਲ। ਕੱਲ੍ਹ ਨੂੰ ਜੰਗ ਲੱਗ ਜਾਂਦਾ ਹੈ, ਕੋਈ ਵੱਡੀ ਕੁਦਰਤੀ ਵਿਪਤਾ ਆ ਜਾਂਦੀ ਹੈ, ਕਿ ਉਸ ਸੂਰਤ 'ਚ ਤੁਸੀਂ ਸਾਲ ਦੋ ਸਾਲ ਆਪਣੇ ਦੇਸ਼ ਦੇ ਲੋਕਾਂ ਨੂੰ ਭੁੱਖੇ ਨਹੀਂ ਮਰਨ ਦਿਓਗੇ।
ਜੀ।
ਤਾਂ ਹੋਇਆ ਕੀ ਸੀ ਕਰੋਨਾ ਕਾਲ, ਉਸ ਤੋਂ ਬਾਅਦ ਫਿਰ ਇਹਨਾਂ ਨੇ ਉਹ ਐਕਸਟਰਾ ਅਨਾਜ ਡਿਸਟ੍ਰੀਬਿਊਸ਼ਨ ਕੀਤਾ ਉਹਦਾ, ਤੇ ਫਿਰ ਤੁਹਾਨੂੰ ਪਤਾ ਆਰਮੀ, ਮਿਡ ਡੇ ਮੀਲ, ਇਹ ਸਾਰਾ ਮਿਲਾ ਕੇ ਕੁੱਲ ਮਿਲਾ ਕੇ ਇਹ ਹੋਇਆ ਕਿ ਵਪਾਰੀ ਨੇ ਵੇਖਿਆ ਕਿ ਤੇਜ਼ੀ ਆਵੇਗੀ। ਤਾਂ ਹੁਣ ਟ੍ਰਿਬਿਊਨ 'ਚ ਤੁਸੀਂ ਖਬਰ ਪੜ੍ਹ ਲਈ ਹੋਣੀ ਆ ਕਿ ਸੱਤਰ ਸੱਤਰ ਪਝੱਤਰ ਪਝੱਤਰ ਰੁਪਈਏ ਰੇਟ ਵਧਵਾ ਦੇ ਰਹੇ ਨੇ ਵਪਾਰੀ।
ਜੀ ਜੀ।
ਹਾਲੇ ਸ਼ੁਰੂਆਤ, ਔਰ ਵੱਡੇ ਜ਼ਿਮੀਂਦਾਰ ਜਿਹੜੇ ਨੇ ਉਹ ਤੇ ਸੋਚ ਰਿਹਾ ਕਿ ਸਟੋਰੇਜ ਕਰ ਲਿਆ ਜਾਵੇ, ਕਿਉਂਕਿ ਆਮ ਛੋਟਾ, ਹਾਂਜੀ, ਆਮ ਛੋਟਾ ਜਿਹੜਾ ਕਿਸਾਨ ਆ ਉਹ ਸਟੋਰ ਨਹੀਂ ਕਰ ਸਕਦਾ ਆਪਣੇ ਉਤਪਾਦ ਨੂੰ, ਆਪਣੀ ਫਸਲ ਨੂੰ।
ਜੀ ਹਾਂ, ਜਿਹਦੇ ਕੋਲ ਕਪੈਸਿਟੀ ਹੈਗੀ ਐਟਲੀਸਟ। ਹਾਂ
ਪਰ ਵੱਡੇ ਕੋਲ ਤੁਹਾਨੂੰ ਪਤਾ ਕੁਝ ਸਾਧਨ ਹੁੰਦੇ ਨੇ।
ਸੋ ਇਸ ਵਾਸਤੇ ਇਹ ਜਿਹੜੀ ਤੇਜ਼ੀ ਹੈ, ਉਹ ਤੁਹਾਨੂੰ ਤਾਂ ਹੀ ਵੇਖਣ ਨੂੰ ਮਿਲ ਰਹੀ ਹੈ ਕਿਉਂਕਿ ਡਿਮਾਂਡ ਜ਼ਿਆਦਾ। ਕਿਸੇ ਵੀ ਚੀਜ਼ ਦੀ ਜਿਹੜੀ ਤੁਹਾਨੂੰ ਪਤਾ ਕੀਮਤ, ਉਹ ਡਿਮਾਂਡ ਐਂਡ ਸਪਲਾਈ ਤੇ ਹੀ ਨਿਰਭਰ ਕਰਦੀ ਆ। ਇਸ ਵੇਲੇ ਕਣਕ ਦੀ ਜਿਹੜੀ ਹੈ ਡਿਮਾਂਡ ਜ਼ਿਆਦਾ, ਸਪਲਾਈ ਘੱਟ। ਮਤਲਬ ਕਿ ਪਿਛਲੀ ਵਾਰੀ ਤੁਸੀਂ ਵੀ ਦੇਖਿਆ ਹੀ ਹੋਣਾ, ਆਪਣੇ ਵੀ ਇੱਥੇ ਕਾਫੀ ਨੁਕਸਾਨਿਆ ਗਿਆ ਸੀਗਾ ਰਕਬਾ।
ਜੀ। ਪਿਛਲੇ ਦੋ ਸਾਲ ਇਸ ਤਰ੍ਹਾਂ ਦੇ ਨਾਲ ਹੀ ਹੋਇਆ, ਇੱਕ ਵਾਰੀ ਸੁੰਗੜ ਗਿਆ ਦਾਣਾ ਫਿਰ।
ਹਰਿਆਣੇ 'ਚ ਵੀ ਨੁਕਸਾਨਿਆ ਗਿਆ। ਹਾਂ ਬਿਲਕੁਲ, ਪੰਜਾਬ ਤੇ ਹਰਿਆਣੇ 'ਚ ਹੋਇਆ।
ਹਾਂ
ਪਿਛਲੀ ਵਾਰੀ ਯੂਪੀ, ਮੱਧ ਪ੍ਰਦੇਸ਼ 'ਚ ਵੀ ਹੋ ਗਿਆ ਸੀਗਾ। ਸੋ ਇਸ ਵਾਸਤੇ ਉਤਪਾਦਨ ਐਤਕੀ ਚੰਗਾ, ਦਵਾ ਦਵ ਜਿਹੜੀ ਆ ਵਪਾਰੀ ਧਿਰ ਜਾਂ ਸਰਕਾਰੀ ਧਿਰ, ਦੋਨੇ ਦੋਨੇ ਧਿਰਾਂ ਚਾਹੁੰਦੀਆਂ ਕਿ ਵੱਧ ਤੋਂ ਵੱਧ ਖਰੀਦ ਲਈਏ ਛੇਤੀ।
ਜੀ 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 ਹਾਂ, ਕਿ ਮੌਕੇ ਕਿਸਾਨ ਫਾਇਦੇ 'ਚ।
ਆਹ ਰੌਲਾ ਹੈ। ਕਿਸਾਨ ਫਾਇਦੇ 'ਚ ਹੋਏਗਾ ਜੇ ਉਹ ਓਪਨ ਮਾਰਕੀਟ 'ਚ ਵਪਾਰੀ ਨੂੰ ਵੇਚਦਾ।
ਜੀ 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 ਜੀ।